Ya, вяли вяли, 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 ਮੇਰਾ ਲੱਗਦਾ ਨਹੀਂ ਨਾ ਜੀ ਕੀ ਨਾਮ ਚ ਮੈਂ ਜੀ ਕੀ ਗੱਲ ਹੋਈ ਜੀ ਬਸ ਚਾੜਾ ਚਰਚੇ ਚ ਗਿਆ ਹੈ ਅੱਗੇ ਸੰਡੇ ਦੀ ਸੰਡੇ ਜਾਂਦਾ ਸੀ ਮੁਰਕੇ ਵਾਪਸ ਨਹੀਂ ਆਇਆ ਤੇ ਬਸਟੈਂਡ ਹੀ ਗੁੰਮ ਹੋ ਗਿਆ ਕਿਹੜੇ ਚਰਚੇ ਦੀ ਬਸਟੈਂਡ ਕਿਹੜੇ ਚਰਚੇ ਦੀ ਸੀ ਉਹ ਨੂਲੇ ਜੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਿਲੰਦਰ ਚ ਜੀ ਹਾਂ ਜੀ ਹਾਂ ਜੀ ਤੋਂ ਉਤੋਂ ਬਸਟੈਂਡ ਕਿਉਂਕਿ ਗੁੰਮ ਹੋ ਗਿਆ ਤੇ ਹਰ ਸੰਡੇ ਦੀ ਛੱਡੇ ਜਾਂਦਾ ਸੀ ਮੁਰਕੇ ਵਾਪਸ ਨਹੀਂ ਆਇਆ ਤੇ ਉੱਥੇ ਬਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਪਾਸਟੈਂਡ ਤੇ ਤੁਸੀਂ ਕਿਸੇ ਨੂੰ ਉਤਲਾਹ ਕੀਤੀ ਜਾਂ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ ਹਾਂਜੀ ਗਿਆ ਲੱਭਣ ਗਏ ਹੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਹੀ ਕੀ ਨਾਮ ਸੀ ਆ ਰਾਜਾ ਕਿੰਨੀ ਉਮਰ ਸੀ ਹਾਂ ਉਹ ਬਰਦੀ 14 14 ਸਾਲ ਦਾ ਹਗਾ ਤੇ ਪਹਿਲਾਂ ਵੀ ਤੀਦਾ ਅਸੀਂ ਉਹਨਾਂ ਨੂੰ ਨਾ ਪਹਿਲਾਂ ਨਹੀਂ ਦਿਮਾਗ ਤੋਂ ਦਾ ਤੇ ਥੋੜਾ ਜਿਹਾ ਕਰਕੇ ਸੀ ਕੀ ਗੁਹਾਰ ਲੋਂਦੇ ਸੀ ਹਾਂਜੀ ਕੀ ਗੁਹਾਰ ਲੋਂਦੇ ਲੋਕਾਂ ਕੇ ਅਈ ਤੱਕ ਕੇ ਕਈ ਚਰਚਾ ਵਾਲੇ ਨੇ ਕਦੇ ਕੇ ਨਹੀਂ ਇਹ ਚਾਂਦਾ ਹੁੰਦਾ ਰਿਹਾ ਸੀ ਕਿ ਕੋਈ ਨਹੀਂ ਚਰਚੇ ਚ ਇਹ ਛੱਡੇ ਨਹੀਂ ਛੱਡੇ ਜਾਂਦਾ ਰਿਹਾ ਤੇ ਮੁਰਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆ ਅਪੀਲ ਕਰਨੀ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇ ਨੂੰ ਪਿਆਰ ਜੀ ਨਾਮ ਜੀ ਆਪਣੇ ਤਈ ਰਿੰਕੂ ਕੀ ਗੱਲ ਹੈ ਜੀ ਭਾਜੀ ਮੇਰਾ ਭਰਾ ਛੋਟਾ ਰਾਜਾ ਪਹਿਲਾਂ ਚਰਚੀ ਜਾਂਦਾ ਹੈ ਭਾਜੀ ਉਟਾਲਿਓ ਖਾਂਬੜੇ ਚਰਚ ਕਦੀ ਆ ਜਾਂਦਾ ਹੈ ਤੇ ਕਦੀ ਟੁੱਟ ਜਾਂਦਾ ਹੈ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਇਸ ਵਾਰ ਭਾਈ ਜਲੰਦਰ ਚਰਚੇ ਦੇ ਵਿੱਚ جواب ਨਹੀਂ ਆਇਆ ਉਟਾਲੇ ਕਿੰਨੀ ਉਮਰ ਹੈ ਉਹਦੀ ਹਨ 16-6 ਸਾਲ ਤੇ ਮੈਂ ਭਾਈ ਬਹੁਤ ਦੁਖੀ ਆ ਮੈਂ ਬਹੁਤ ਅਕਲ ਪਰਸੂ ਨਾਲ ਰੋਂ ਰਿਹਾ ਹਾਂ ਪਰ ਸ਼ੌਂ ਰਿਹਾ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂ ਮੈਨੂੰ ਲੱਭਦਾ ਮੈਂ ਨਾਮ ਦੇਣ ਨੂੰ ਬੜੀ ਤਿਆਰ ਆ ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜ ਹਾਂਜੀ ਉਹ ਪਹਿਲਾਂ ਵੀ ਕਿਹਦੇ ਜਾਣਦੇ ਉਹਨਾਂ ਦੀ ਕੀ ਦਿਮਾਗੀ ਸੁਣਤ ਨਹੀਂ ਸੀ ਹਾਂਜੀ ਹਾਂਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੀ ਤੇ ਉਹਨਾਂ ਨੂੰ ਬੜਾ ਪਤਾ ਨਹੀਂ ਲੱਗਾ ਕਿੰਨਾ ਬਾਟੈਂਡ ਦੇ ਵਿੱਚ ਮਲਕ ਗੁੰਮ ਹੋ ਗਿਆ ਭਾਈ ਕੀ ਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਪੀਲ ਭਾਈ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿੰਨੂ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਮੈਂ ਉਹਨਾਂ ਦਾ ਨਾਮ ਦੇਣ ਨੂੰ ਤਿਆਰ ਆ